ਭਾਰਤ ਤੇ ਪਾਕਿਸਤਾਨ ਦਾ 14 ਸਤੰਬਰ ਨੂੰ ਮੈਚ ਐਲਾਨ ਦਿੱਤਾ ਗਿਆ। ਕੋਰਟ ਦੇ ਵੱਲੋਂ ਵੀ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਹਾਲਾਤ ਪੰਜਾਬ ਦੇ ਜਾਂ ਭਾਰਤ ਜਾਂ ਪਾਕਿਸਤਾਨ ਦੇ ਜੋ ਬਣੇ ਸੀਗੇ, ਉਹਨਾਂ ਨੂੰ ਦੇਖਦੇ ਹੋਏ ਇਹ ਮੈਚ ਹੈ, ਇਹਨੂੰ ਹੋ ਲੈਣ ਦਿਓ, ਰੱਦ ਨਾ ਕਰੋ।
ਖਿਡਾਰੀ ਖਿਲਾੜੀ ਜੋ ਵੀ, ਇੱਕ ਫਕੀਰ, ਇਹਦੀ ਨਾ ਤਾਂ ਪੁੱਤ ਕੋਈ ਜਾਤ, ਨਾ ਇਹਦਾ ਕੋਈ ਧਰਮ ਹੈ। ਇਹ ਤਾਂ ਰੱਬ ਦੇ ਬੰਦੇ, ਬੇਸਿਕਲੀ ਆਪਾਂ ਸਾਰੇ ਰੱਬ ਦੇ ਬੰਦੇ। ਤੁਸੀਂ ਨਹੀਂ ਖੇਡਣਾ, ਫਲਾਨਾ ਧਮਕਾ, ਇੰਗਲੈਂਡ ਮੈਚ ਹੋ ਰਹੇ ਸੀ ਉਹ ਵਰਲਡ ਕੱਪ ਦੇ, ਉੱਥੇ ਰੌਲਾ ਪਾ ਲਿਆ ਹੈ ਜੀ। ਤੁਸੀਂ ਆਪਦੀਆਂ ਸਿਆਸਤਾਂ ਜਿਹੜੀਆਂ ਗੰਦੀਆਂ ਕਰਦੇ ਹੋ, ਜਿਨ੍ਹਾਂ ਵਿੱਚ ਤੁਸੀਂ ਧਰਮਾਂ ਨੂੰ ਧਰਮਾਂ ਦੇ ਵਿੱਚ ਫਸਾ ਕੇ ਲੋਕਾਂ ਨੂੰ ਮਾਰਦੇ ਹੋ, ਮਰਵਾਉਂਦੇ ਹੋ ਤੇ ਸਵਾਦ ਲੈਂਦੇ ਹੋ। ਹੁਣ ਤੁਸੀਂ ਕਦੇ ਕਹਿੰਦੇ ਜੀ ਖੇਡ ਲਓ, ਕਦੇ ਕਹਿੰਦੇ ਅਸੀਂ ਨਹੀਂ ਖੇਡਾਂਗੇ। ਇਹ ਨਾ ਇਹਦੇ ਨਾਲ ਛਵੀ ਆਪਣੇ ਦੇਸ਼ ਦੀ ਖਰਾਬ ਹੁੰਦੀ ਹੈ। ਪਾਕਿਸਤਾਨ ਦੀ ਕੀ ਔਕਾਤ ਹੈ ਆਪਣੇ ਸਾਹਮਣੇ ਦੇਖੇ, ਉਹਨਾਂ ਦੇ ਗਰੀਬੀ, ਬੁਰਾ ਹਾਲ, ਬਾਂਕੇ ਦਿਹਾੜੇ ਆ। ਉਹ ਤੁਸੀਂ ਸਗੋਂ ਉਹਨਾਂ ਨੂੰ ਸਮਝਾਓ ਕਿ ਭਾਈ ਆਪਾਂ ਇਕੱਠੇ ਮਿਲ ਕੇ ਚੱਲਾਂਗੇ, ਬਹੁਤ ਕੁਝ ਕਰ ਦਾਂਗੇ। ਖੇਡਣਾ ਚਾਹੀਦਾ ਔਰ ਸਮਝਾਉਣਾ ਚਾਹੀਦਾ ਇੱਕ ਦੂਜੇ ਨੂੰ ਕਿ ਭਾਈ ਆਪਾਂ ਫੇਰ ਇੱਕੋ ਹੀ ਖੂਨ ਹੈ, ਇੱਕੋ ਹੀ ਹੱਡੀਆਂ ਨੇ, ਇੱਕੋ ਹੀ ਗੱਲ ਹੈ, ਉਹਦੀ ਅੰਸ਼ ਵੰਸ਼ ਹੈ। ਆਪਾਂ ਲੜਨਾ ਨਹੀਂ, ਆਪਾਂ ਪਿਆਰ ਮੁਹੱਬਤ ਫੈਲਾਉਣੀ ਹੈ।